ਹੁਸ਼ਿਆਰਪੁਰ ਨੇੜੇ ਖੂੰਖ਼ਾਰ ਜੰਗਲਾਂ ਦੀਆਂ ਗੁਫ਼ਾਵਾਂ ਵਿੱਚ ਲੁੱਕ ਕੇ ਰਹਿ ਰਿਹਾ ਰਿਧੀਆਂ ਸਿਧੀਆਂ ਵਾਲਾ ਬਾਬਾ। ਗੁਫ਼ਾਵਾਂ 'ਚ ਸਦੀਆਂ ਤੋਂ ਵੀਰਾਨ ਪਏ ਕਮਰੇ ਦੇਖ ਲੱਗਦਾ ਹੈ ਡਰ। PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਮੈਂ ਤੁਹਾਨੂੰ ਹੁਸ਼ਿਆਰਪੁਰ ਦੇ ਨੇੜੇ ਘਣੇ ਜੰਗਲਾਂ ਦੇ ਵਿੱਚ ਲੈ ਕੇ ਜਾ ਰਿਹਾ ਹਾਂ, ਜਿੱਥੇ ਸਦੀਆਂ ਪੁਰਾਣੀਆਂ ਗੁਫਾਵਾਂ ਆ ਜਿਹੜੀਆਂ ਵੀਰਾਨ ਪਈਆਂ ਹੋਈਆਂ ਆ ਜੰਗਲਾਂ ਦੇ ਵਿੱਚ, ਜਿੱਥੇ ਸੰਤ ਫਕੀਰ ਬਾਬਾ ਇਕੱਲਾ ਹੀ ਰਹਿੰਦਾ ਆ, ਜਿੱਥੇ ਹਰ ਕੋਈ ਜਾਣ ਤੋਂ ਪਹਿਲਾਂ 100 ਵਾਰ ਸੋਚੇਗਾ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਉਹ ਕਿੰਨੇ ਖਤਰਨਾਕ ਜੰਗਲ ਹੋਣਗੇ। ਸਾਨੂੰ ਵੀ ਉੱਥੇ ਤੱਕ ਪਹੁੰਚਣ ਵਾਸਤੇ ਬੜੀ ਮੁਸ਼ਕਲ ਆਉਣੀ ਆ, ਕਿਉਂਕਿ ਸਾਨੂੰ ਬਾਬੇ ਦਾ ਪਤਾ ਨਹੀਂ ਹੈਗਾ ਉਹ ਗੁਫਾਵਾਂ ਕਿੱਥੇ ਆ, ਕਿੱਦਾਂ ਰਹਿੰਦਾ ਆ, ਇਹ ਸਭ ਸਾਨੂੰ ਭਾਲ ਕਰਨੀ ਪੈਣੀ ਆ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਸਾਹਮਣੇ ਰਸਤਾ ਆ ਜਿਹੜਾ ਪਾਰ ਕਰਕੇ ਪਹਾੜੀ ਦੇ ਉੱਪਰ ਤੱਕ ਸਾਨੂੰ ਪਹੁੰਚਣਾ ਪੈਣਾ ਆ, ਜਿੱਥੇ ਉਹ ਫਕੀਰ ਬਾਬਾ ਰਹੱਸਮਈ ਵੀਰਾਨ ਗੁਫਾਵਾਂ ਵਿੱਚ ਰਹਿੰਦਾ ਆ। ਚਲੋ ਹੁਣ ਚੱਲਦੇ ਆ, ਰਸਤੇ ਦੇ ਸੋਹਣੇ ਸੋਹਣੇ ਤੁਹਾਨੂੰ ਅਸੀਂ ਵਿਊ ਦਿਖਾਲਦੇ ਜਾਣਾ ਆ। ਅਸੀਂ ਉੱਥੇ ਪਹੁੰਚ ਗਏ ਆ ਜਿੱਥੇ ਫਕੀਰ ਬਾਬਾ ਇਕੱਲਾ ਹੀ ਗੁਫਾ ਦੇ ਵਿੱਚ ਰਹਿੰਦਾ ਆ। ਤੁਸੀਂ ਸਾਹਮਣੇ ਦੇਖ ਸਕਦੇ ਆ ਘਣਾ ਜੰਗਲ ਆ। ਚਲੋ ਚੱਲਦੇ ਆ, ਜਾ ਕੇ ਦੇਖਦੇ ਆ।
ਅੱਗੇ ਅੱਗੇ ਰਸਤਾ ਬਹੁਤ ਪੱਥਰੀਲਾ ਆ ਰਿਹਾ ਆ। ਬਾਬੇ ਤੱਕ ਪਹੁੰਚਣ ਵਾਸਤੇ ਸਾਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਤੁਸੀਂ ਰਸਤਾ ਦੇਖ ਖੁਦ ਅੰਦਾਜ਼ਾ ਲਾ ਸਕਦੇ ਹੋ। ਸਾਨੂੰ ਹੁਣ ਸਾਹਮਣੇ ਦਿਖ ਰਹੀ ਸੁਰੰਗ ਦੇ ਵਿੱਚੋਂ ਲੰਘ ਕੇ ਜਾਣਾ ਪੈਣਾ ਆ। ਬਹੁਤ ਜ਼ਿਆਦਾ ਘੁੱਪ ਹਨੇਰਾ ਆ। ਆਲੇ ਦੁਆਲੇ ਦਾ ਦ੍ਰਿਸ਼ ਦੇਖ ਤਾਂ ਹਰ ਕਿਸੇ ਨੂੰ ਡਰ ਲੱਗੇਗਾ। ਇਸ ਹਨੇਰੇ ਵਿੱਚ ਜੀਆ ਜੰਤ ਤੋਂ ਦੇਖ ਦੇਖ ਕੇ ਲੰਘਣਾ ਪੈਣਾ ਆ। ਤੇ ਆਹ ਬਾਬੇ ਦੇ ਸਬੂਤ ਆ ਇੱਥੇ ਰਹਿਣ ਦੇ, ਕਿਉਂਕਿ ਸਾਨੂੰ ਜਗ੍ਹਾ ਜਗ੍ਹਾ ਅੱਗ ਬਲੀ ਹੋਈ ਦਿਖਾਈ ਦੇ ਰਹੀ ਆ। ਸੁਰੰਗ ਦੇ ਆਲੇ ਦੁਆਲੇ ਦੇ ਜਿਹੜੇ ਪਹਾੜ ਆ, ਇਸ ਤਰ੍ਹਾਂ ਲੱਗਦੇ ਪਏ ਆ ਜਿੱਦਾਂ ਮਿੱਟੀ ਨਾਲ ਲਿਪੇ ਹੁੰਦੇ ਆ। ਤੁਸੀਂ ਦੇਖ ਸਕਦੇ ਆ ਜੰਗਲ ਦੇ ਵਿੱਚ ਕਿੰਨੀ ਸੋਹਣੀ ਡਿਜ਼ਾਈਨਿੰਗ ਦੀ ਗੁਫਾ ਦੇ ਵਿੱਚ ਅੰਦਰ ਕਮਰੇ ਬਣੇ ਹੋਏ ਆ। ਚਲੋ ਚੱਲਦੇ ਆਂ, ਦੇਖਦੇ ਆਂ ਅੰਦਰ ਕਿੱਥੇ ਆ ਬਾਬਾ ਜੀ। ਸੰਘਣੇ ਜੰਗਲਾਂ ਦੀਆਂ ਗੁਫਾਵਾਂ ਵਿੱਚ ਇਸ ਤਰ੍ਹਾਂ ਦੇ ਕਮਰੇ ਦੇਖ ਹਰ ਕੋਈ ਸੋਚਣ ਨੂੰ ਮਜਬੂਰ ਹੋ ਜਾਏਗਾ ਕਿ ਇਹਨਾਂ ਕਮਰਿਆਂ ਵਿੱਚ ਕਿਸ ਤਰ੍ਹਾਂ ਕੋਈ ਰਹਿ ਸਕਦਾ ਆ। ਇਹ ਡਿਜ਼ਾਈਨਦਾਰ ਕਮਰੇ ਦੇਖ ਇੰਝ ਲੱਗਦਾ ਆ ਜਿਵੇਂ ਇਹ ਸਦੀਆਂ ਤੋਂ ਕਈ ਦਫਨ ਰਾਜ ਆਪਣੇ ਸੀਨੇ 'ਚ ਛੁਪਾ ਕੇ ਬੈਠੇ ਹੋਣ। ਇਸ ਡਰਾਵਣੀ ਗੁਫਾ ਵਿੱਚ ਤਿੰਨ ਕਮਰੇ, ਇੱਕ ਬਰਾਂਡਾ ਦੇਖ ਹਰ ਕੋਈ ਉਸ ਪਲ ਨੂੰ ਯਾਦ ਕਰੇਗਾ, ਇਹ ਕਮਰੇ ਇੰਨੀ ਡਰਾਵਣੀ ਜਗ੍ਹਾ 'ਚ ਕਿਉਂ ਬਣਾਏ ਹੋਣਗੇ।
ਫਕੀਰ ਬਾਬੇ ਨੇ ਇੱਥੇ ਅੱਗ ਬਾਲੀ ਹੋਈ ਆ, ਤੁਸੀਂ ਦੇਖ ਸਕਦੇ ਆ, ਤੇ ਲੇਕਿਨ ਸਾਨੂੰ ਨਜ਼ਰ ਨਹੀਂ ਆਏ ਇੱਥੇ। ਸਾਰਾ ਘੁੰਮ ਫਿਰ ਕੇ ਦੇਖਿਆ ਸੀ ਅੰਦਰ, ਤੁਸੀਂ ਦੇਖ ਹੀ ਲਿਆ, ਖੋਫ ਹਨੇਰਾ ਆ, ਅੰਦਰ ਜਾਣ ਤੋਂ ਵੀ ਡਰ ਲੱਗਦਾ ਸੀਗਾ। ਤੇ ਉੱਪਰ ਵੀ ਇਸੇ ਤਰ੍ਹਾਂ ਗੁਫਾ ਬਣੀ ਹੋਈ ਆ ਤੇ ਸਾਨੂੰ ਲੱਗਦਾ ਸ਼ਾਇਦ ਉੱਥੇ ਹੋਣ। ਚਲੋ ਉੱਪਰ ਚੱਲਦੇ ਆ, ਦੇਖਦੇ ਆ ਜਾ ਕੇ। ਸਾਨੂੰ ਇੱਥੇ ਲੱਗਦੇ ਆ ਤੇ ਕਿਉਂਕਿ ਤੇ ਕੱਪੜੇ ਵਗੈਰਾ ਉਹਨਾਂ ਦੇ ਇੱਥੇ ਨਜ਼ਰ ਆ ਰਹੇ ਆ। ਤੇ ਚਲੋ ਮਿਲਦੇ ਆ ਅੰਦਰ ਜਾ ਕੇ ਉਹਨਾਂ ਨੂੰ। ਤੇ ਸਾਨੂੰ ਬੂਟ ਵਗੈਰਾ ਲਾਹੁਣੇ ਪੈਣੇ ਆ ਇੱਥੇ ਹੀ। ਰਾਮ ਰਾਮ ਬਾਬਾ ਜੀ। ਬਾਬਾ ਜੀ, ਬੜੇ ਘਣੇ ਜੰਗਲ 'ਚ ਰਹਿੰਦੇ ਆ ਤੁਸੀਂ, ਜਿੱਥੇ ਹਰ ਕੋਈ ਆਉਣ ਤੋਂ ਪਹਿਲਾਂ ਸੋਚੇਗਾ। ਤੇ ਅਸੀਂ ਪਹੁੰਚ ਗਏ ਆ ਇਹਨਾਂ ਦੇ ਕੋਲ। ਤੁਸੀਂ ਦੇਖ ਹੀ ਲਿਆ, ਪਹਿਲਾਂ ਅਸੀਂ ਥੱਲੇ ਦੇਖਿਆ ਜਿਹੜੇ ਕਮਰੇ ਬਣੇ ਹੋਏ ਸੀ ਗੁਫਾ ਦੇ ਵਿੱਚ, ਤੇ ਸਾਨੂੰ ਨਜ਼ਰ ਨਹੀਂ ਆਏ ਤੇ ਸਾਨੂੰ ਲੱਗਿਆ ਕਿ ਉੱਪਰ ਵੀ ਹੈਗੀ ਆ ਗੁਫਾ, ਤੇ ਅਸੀਂ ਇੱਥੇ ਆਏ ਆ। ਤੇ ਇਸ ਵੇਲੇ ਧੂਫ ਕਰਦੇ ਪਏ ਆ ਕਿਉਂਕਿ ਸ਼ਾਮ ਦਾ ਟਾਈਮ ਆ ਤੇ ਅਸੀਂ ਇਸੇ ਕਰਕੇ ਬੂਟ ਲਾਹ ਤੇ। ਸਾਨੂੰ ਲੱਗਿਆ ਸੀਗਾ ਦੇਖ ਕੇ ਮੰਦਿਰ ਬਣਿਆ ਹੋਇਆ ਇੱਥੇ। ਬਾਬਾ ਜੀ, ਬਹੁਤ ਮੁਸ਼ਕਲ ਨਾਲ ਤੁਹਾਡੇ ਕੋਲ ਪਹੁੰਚੇ ਆ ਪੁੱਛ-ਪੁੱਛ ਕੇ, ਤੇ ਅਸੀਂ ਬੜੇ ਹੈਰਾਨ ਹੋ ਰਹੇ ਆ ਕਿ ਤੁਸੀਂ ਮਤਲਬ ਇਸ ਤਰ੍ਹਾਂ ਦੀ ਜਗ੍ਹਾ ਤੇ ਇਕੱਲੇ ਰਹਿੰਦੇ ਆ ਜਿੱਥੇ ਹਰ ਕੋਈ ਆਉਣ ਤੋਂ ਡਰੇਗਾ, ਤੇ ਅਸੀਂ ਦੇਖਿਆ ਰੱਬ ਨਾਲ ਤੁਸੀਂ ਕਾਫੀ ਜੁੜੇ ਹੋਏ ਆ। ਤੇ ਥੋੜਾ ਡਿਟੇਲ 'ਚ ਦੱਸੋ ਆਪਣੇ ਬਾਰੇ ਕਿ ਇੱਥੇ ਤੁਸੀਂ ਕਿੱਦਾਂ ਰਹਿੰਦੇ ਆ ਤੇ ਤੁਹਾਨੂੰ ਇੱਥੇ ਡਰ ਨਹੀਂ ਲੱਗਦਾ ਜੀ?
ਡਰ ਕੋਈ
ਜਿੱਦਾਂ ਆਲੇ ਦੁਆਲੇ ਅਸੀਂ ਦੇਖਿਆ ਕਿ ਇੱਥੇ ਸੀਵੇ ਵਗੈਰਾ ਮਤਲਬ ਹੈਗੇ ਆ ਆਲੇ ਦੁਆਲੇ, ਉੱਦਾਂ ਵੀ ਕਾਫੀ ਆਲੇ ਦੁਆਲੇ ਜੰਗਲ ਆ, ਸੰਘਣਾ ਐਨ, ਦੇਖਣਾ ਹੋਵੇ ਆਲੇ ਦੁਆਲੇ ਨਾ।
ਕੋਈ ਡਰ ਨਹੀਂ।
ਅੱਛਾ ਜੀ, ਠੀਕ ਆ, ਕਿਉਂਕਿ ਰੱਬ ਦੇ ਨਾਲ ਜਿਹੜਾ ਜੁੜ ਜਾਂਦਾ ਜੀ, ਡਰ ਖਤਮ ਹੋ ਜਾਂਦਾ ਉਹਦਾ। ਕਿੰਨੇ ਟਾਈਮ ਤੋਂ ਰਹਿੰਦੇ ਜੀ ਇੱਥੇ ਤੁਸੀਂ?
4-5 साल से, वो 4 साल करीब हो गए।
ਅੱਛਾ, ਇੱਥੇ ਰਹਿੰਦਿਆਂ ਨੂੰ ਨਾ ਜੀ।
हाँ।
ਤੇ ਕੋਈ ਕਦੀ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ ਜੀ ਇੱਥੇ?
कोई परेशानी नहीं।
ਤੇ ਜਾਨਵਰ ਵਗੈਰਾ ਕੋਈ ਜੰਗਲੀ ਵਗੈਰਾ ਕੋਈ ਕਦੀ?
कोई दिक्कत नहीं। जानवर वो घूमते फिरते इधर, हमें क्या लेना।
ਅੱਛਾ, ਠੀਕ ਹੈ ਜੀ।
कोई दिक्कत नहीं।
ਕਦੀ ਕਿਸੇ ਨੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾਨਵਰ ਨੇ ਜੀ?
कोई नहीं। मैं सांप भी एक दिन यहाँ सांप आ गया, वो भी कम से कम 7 फुट लंबा।
ਅੱਛਾ ਜੀ।
मैं खड़ा था यहाँ सर्दियों के दिन, वो चूहे है ना, चूहे के पीछे पड़ा था दरअसल। ऊपर से आया, उसके पीछे चूहा घुस गया इसके अंदर, लकड़ियों के अंदर। तो सांप को गड़म आवाज हुई। मैं कहा ऊपर से पत्थर गिरता, पक्का गिरता तो टन की आवाज आती है, ये तो गड़म आ रही है, क्या चीज़? तो मैं उठ गया, जागता तो था ही। फिर देखे तो यहाँ बैठा वो।
ऊपर से टप गया, एक नसर के ऊपर बैठा, नीचे को देख रहा। वो चूहा लकड़ी में भाग गया ना, उसको देख रहा था।
ਤੇ ਬਾਬਾ ਜੀ, ਕਦੀ ਮਨ 'ਚ ਕਦੀ ਕੋਈ ਡਰ ਨਹੀਂ ਆਇਆ ਇੱਥੇ ਰਹਿ ਕੇ?
फिर वो अभी मैं उठा, उठने के बाद टॉर्च है मेरे पास, तो टॉर्च जलाई उसको, तो उधर और एक कोशिश करता तो लाठी से उसकी गर्दन ऐसे हल्की सी मरोड़ दी। पीछे में करके ऐसे वो जाके लगा। मैं कहा ये बाहर करना होता तो मैं आसानी से कर सकता था। मैं ऐसे गर्दन मैंने लाठी से मरोड़ दी, उसी तरह निकल गया, निकल गया।
ਨਿਕਲ ਗਿਆ।
बहुत है सांप है, सर पे बहुत ज्यादा है। और ਇੱਟਾਂ ਬਣੀ ਹੈ ਨਾ ਪੱਥਰ ਤੋਂ, ਸੱਪ ਦੀ ਫੋਟੋ ਹੈ ਉਹਦੇ ਉੱਪਰ।
ਨਹੀਂ।
ਸੱਪ ਦਾ ਮਹਾਤਮਾ ਕੋਈ ਪਹਿਲੇ ਸੀ ਇਸ ਤਰ੍ਹਾਂ।
ਲੇਕਿਨ ਬਾਬਾ ਜੀ, ਦੇਖਣਾ ਹੋਵੇ ਤਾਂ ਆਪਣੇ ਜਿੱਦਾਂ ਦਾ ਇਹ ਜੰਗਲ ਆ ਤੇ ਇੱਥੇ ਤਾਂ ਜਾਨਵਰ ਬਹੁਤ ਆ, ਜੋ ਸਾਨੂੰ ਸੁਣਨ ਨੂੰ ਮਿਲਿਆ ਨਾ, ਤੁਹਾਡੀ ਇੱਕ ਤੁਸੀਂ ਦਲੇਰੀ ਲਾ ਲਓ ਜਾਂ ਰੱਬ ਦੇ ਨਾਲ ਤੁਸੀਂ ਜੁੜੇ ਹੋ ਆ।
ਕੋਈ ਦਲੇਰੀ ਨਹੀਂ ਹੈ, ਖਾਣਾ ਖਾਣਾ।
ਇਹ ਤਾਂ ਰੱਬ ਪਰਮਾਤਮਾ ਨਾਲ ਸਭ ਕੁਝ ਉਹਨਾਂ ਕਰਕੇ ਵਧੀਆ ਚੱਲ ਰਿਹਾ ਜੀ, ਹੈ ਨਾ ਜੀ?
ਕੋਈ ਦਿੱਕਤ ਨਹੀਂ।
ਹਾਂਜੀ, ਹਾਂਜੀ। ਤੇ ਬਾਬਾ ਜੀ, ਜਿੱਦਾਂ ਹੁਣ ਅੱਜ ਕਲਯੁੱਗ ਚੱਲ ਰਿਹਾ, ਪੂਰਾ ਕਲਯੁੱਗ ਆ। ਅੱਜ ਦੇ ਟਾਈਮ ਤੇ ਹਰ ਕੋਈ ਚਾਹੁੰਦਾ ਆ, ਜਿੰਨੇ ਵੀ ਅਸੀਂ ਦੇਖਿਆ ਕਿ ਮਤਲਬ ਕਲਯੁੱਗ ਦੇ ਵਿੱਚ ਹਰ ਕੋਈ ਆਪਣਾ ਪੇਟ ਪਾਲਣ ਨੂੰ ਹੋਇਆ ਵਾ। ਤੁਸੀਂ ਸਾਨੂੰ ਬਿਲਕੁਲ ਅਲੱਗ ਲੱਗੇ ਆ ਕਿ ਜਿਹੜੇ ਇਦਾਂ ਜੰਗਲ ਦੇ ਵਿੱਚ, ਉਹ ਵੀ ਗੁਫਾ ਪਹਾੜੀ ਦੇ ਵਿੱਚ ਚਟਾਨ 'ਚ ਰਹਿੰਦੇ ਆ, ਤੁਹਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਨਾਲ ਵੀ। ਨਹੀਂ ਤਾਂ ਤੁਸੀਂ ਜਾ ਕੇ ਕਿਸੇ ਮੰਦਰ 'ਚ ਰਹਿ ਸਕਦੇ ਆ ਜਾਂ ਕਿਸੇ ਹੋਰ ਜਗ੍ਹਾ ਤੇ ਰਹਿ ਸਕਦੇ, ਤੁਸੀਂ ਇਕੱਲਾ ਹੀ ਪਸੰਦ ਕਰਦੇ ਇਦਾਂ ਰਹਿਣਾ ਨਾ ਜੀ?
अकेला सही है। भजन अकेले में आता है।
ਕਿਉਂਕਿ ਬਾਬਾ ਜੀ, ਹੁਣ ਅਸੀਂ ਦੇਖ, ਮਤਲਬ ਜਿੱਦਾਂ ਮਤਲਬ ਹੁਣ ਸਾਰੇ ਜਾਣਦੇ ਕਿ ਅੱਜ ਕੱਲ ਇਦਾਂ ਜੰਗਲਾਂ ਦੇ ਵਿੱਚ ਕਿਸੇ ਸਮੇਂ ਹੁੰਦੇ ਸੀਗੇ ਸਾਧੂ ਫਕੀਰ ਰਹਿੰਦੇ, ਜੰਗਲਾਂ 'ਚ ਹੁੰਦਾ ਸੀ ਕੋਈ ਤਪੱਸਿਆ ਕਰ ਰਿਹਾ ਫਕੀਰ, ਹੈ ਨਾ, ਤੇ ਰੱਬ ਨਾਂ ਦੇ ਨਾਲ ਲੀਨ ਆ, ਪਰ ਅੱਜ ਕੱਲ ਨਹੀਂ ਹੈਗਾ ਦੇਖਣ ਨੂੰ ਮਿਲਦਾ।
ਬਹੁਤ ਕਮ।
ਪਰ ਅਸੀਂ ਤੁਹਾਨੂੰ ਦੇਖ ਕੇ ਸਾਨੂੰ ਥੋੜਾ ਜਿਹਾ ਹੋਇਆ ਕਿ ਅੱਜ ਵੀ ਹੈਗੇ ਆ
ਕੋਈ ਦਿੱਕਤ ਨਹੀਂ।
ਕਿ ਸਾਧੂ ਸੰਤ ਕਿ ਜਿਹੜੇ ਰੱਬ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਕੋਈ ਮਤਲਬ ਸੰਸਾਰਿਕ ਮਤਲਬ ਉਹਨਾਂ ਨੂੰ ਲੈਣਾ ਦੇਣਾ ਨਹੀਂ ਹੈਗਾ ਜੀਵਨ ਦੇ ਨਾਲ। ਬਾਬਾ ਜੀ, ਜਿਹੜੀ ਇਹ ਗੁਫਾ ਦੇ ਵਿੱਚ ਤੁਸੀਂ ਰਹਿੰਦੇ ਆ ਤੇ ਥੱਲੇ ਵੀ ਅਸੀਂ ਦੇਖਿਆ ਕਿ ਗੁਫਾ ਦੇ ਵਿੱਚ ਕਮਰੇ ਬਣੇ ਹੋਏ ਆ, ਤਿੰਨ ਚਾਰ ਕਮਰੇ ਨਾ, ਉਹਦੇ ਉੱਪਰ ਡਿਜ਼ਾਈਨਿੰਗ ਵੀ ਪੁਰਾਣੀ ਪੁਰਾਣੀ ਆ, ਬਹੁਤ ਰਾਜਿਆਂ ਦੇ ਟਾਈਮ ਦੀ ਨਾ, ਤੇ ਪਹਾੜੀ ਬਹੁਤ ਉੱਚੀ ਆ ਜੰਗਲ ਦੇ ਵਿੱਚ, ਉਹ 'ਚ ਇਦਾਂ ਗੁਫਾ ਦੇ ਵਿੱਚ ਇਸ ਤਰ੍ਹਾਂ ਦੇ ਕਮਰੇ ਡਿਜ਼ਾਈਨਿੰਗ, ਉੱਪਰ ਆ ਕੇ ਥੋੜਾ ਜਿਹਾ ਤੁਸੀਂ ਰਹਿੰਦੇ ਆ ਗੁਫਾ ਦੇ ਵਿੱਚ, ਤੇ ਥੋੜਾ ਦੱਸੋ ਇਹ ਕਦੋਂ ਦੀਆਂ ਬਣੀਆਂ ਆ?
ये राजा के जमाने में बनी है, ऐसे बताते हैं जी।
ਬਾਬਾ ਜੀ, ਜਦੋਂ ਇਹ ਜਿੱਦਾਂ ਇਹ ਬਹੁਤ ਟਾਈਮ ਦੇ ਬੰਦ ਪਏ ਆ, ਤੁਸੀਂ ਆ ਕੇ ਇੱਥੇ ਰਹੇ, ਤੁਹਾਨੂੰ ਡਰ ਨਹੀਂ ਮਹਿਸੂਸ ਹੋਇਆ ਕਿ ਇੰਨੇ ਚਿਰ ਦੀਆਂ ਬੰਦ ਗੁਫਾਵਾਂ ਆ ਇਹ, ਇੰਨੀਆਂ ਖਤਰਨਾਕ, ਤੁਸੀਂ ਆ ਕੇ ਇੱਥੇ ਰਹਿਣ ਲੱਗ ਪਏ?
ਹਾਂਜੀ।
ਥੱਲੇ ਤਾਂ ਅਸੀਂ ਦੇਖਿਆ ਜੀ ਘੁੱਪ ਹਨੇਰਾ ਆ ਕਮਰਿਆਂ 'ਚ, ਹਨਾ, ਅੰਦਰ ਜਾਣ ਤੋਂ ਵੀ ਡਰ ਲੱਗਦਾ ਉੱਥੇ ਤਾਂ।
हाँ, अंधेरा तो है।
ਹਨਾ, ਜਾਨਵਰ ਵਗੈਰਾ ਵੀ ਉੱਥੇ ਲੁਕੇ ਹੋ ਸਕਦੇ ਆ ਥੱਲੇ ਜਾ ਕੇ, ਜਿੱਦਾਂ ਮਰਜ਼ੀ ਜਾਨਵਰ ਵੀ ਛੱਤ ਭਾਲਦਾ ਆ।
हाँ, हाँ।
ਹਨਾ। ਬਾਬਾ ਜੀ, ਵੈਸੇ ਤੁਸੀਂ ਹੈ ਕਿੱਥੋਂ ਬੇਸਿਕਲੀ?
ਹਿਮਾਚਲ।
ले ही ऐसी।
ਮਤਲਬ ਘਰ ਆਪਣਾ?
वो।
ਅੱਛਾ, ਬੋ। ਕਾਫੀ ਹਾਈਟ ਤੇ ਹੈ ਨਾ ਬੋ?
ਸੱਪ ਤੋਂ 1 ਕਿਲੋਮੀਟਰ ਉੱਪਰ ਹੈ।
ਉੱਪਰ ਆ, ਅੱਛਾ, ਅੱਛਾ, ਠੀਕ ਹੈ, ਠੀਕ ਹੈ। ਤੇ ਤੁਸੀਂ ਇਹ ਚੋਲਾ ਸ਼ੁਰੂ ਤੋਂ ਆ ਜਾਂ ਕਦੋਂ ਤੋਂ ਤੁਸੀਂ ਪਾਇਆ ਸਾਧੂ ਚੋਲਾ?
ये तो 86 से है।
86 ਤੋਂ?
कुंभ में, 86 कुंभ में।
ਓਕੇ, ਓਕੇ। ਫਿਰ ਕਿੱਦਾਂ ਮਨ ਚ ਆਇਆ ਜੀ ਇੱਕਦਮ ਆਪਣੇ ਤੁਹਾਡੇ ਚ ਕਿ
ऐसे ही आ गया मन से।
ਪਰਮਾਤਮਾ ਵੱਲੋਂ? ਤੇ ਫਿਰ ਘਰ ਪਰਿਵਾਰ ਕਿੱਦਾਂ?
सब कुछ है।
ਹੈਗਾ ਹੈ, ਜੁੜਿਆ ਹੋਇਆ ਜੀ?
हाँ, सब कुछ है घर परिवार।
ਤੇ ਆਪਣੇ ਬੱਚੇ ਵਗੈਰਾ?
नहीं, हम तो ब्रह्मचारी है शुरू से।
ਤੇ ਕਦੀ ਵੀ ਜੇ ਤੁਸੀਂ ਬਿਮਾਰ ਠਮਾਰ ਹੋ ਜਾਂਦੇ ਆ ਤਾਂ ਫਿਰ ਆਯੁਰਵੈਦਿਕ ਦਵਾਈ ਵਗੈਰਾ ਖਾਂਦੇ ਆ ਜਾਂ ਕਿੱਦਾਂ ਮਤਲਬ?
अभी बीमार की तो लगाने की कृपा है।
ਮਤਲਬ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਠੀਕ ਹੋ ਜਾਂਦੇ ਆ?
बस वही बताया ना आपको कि एक डुबकी लगाई और आज का दिन हमको बुखार नहीं आया।
ਮਤਲਬ ਜਦੋਂ ਡੁਬਕੀ ਲਗਾਈ, ਉਸ ਤੋਂ ਬਾਅਦ ਐਨ ਫਿੱਟ ਰਹੇ ਤੁਸੀਂ ਐਨ?
कोई बुखार नहीं आया, कुछ नहीं आया बीमारी किसी से। अभी हम कहें कि यहाँ जो चोट मार दे दर्द नहीं होगा तो वो तो बात थोड़ा ऐसा थोड़ा।
ਹਾਂ, ਨਹੀਂ, ਨਹੀਂ।
मगर कोई बीमारी से तब से तो मैं तो इसलिए तो दुनियादारी से वही ठीक है।
ਤੇ ਬਾਬਾ ਜੀ, ਇੱਥੇ ਤਾਂ ਮਤਲਬ ਜਿੱਦਾਂ ਹੁਣ ਅੱਗੇ ਗਰਮੀ ਆ ਜਾਣੀ ਆ, ਤੇ ਗਰਮੀਆਂ ਨੂੰ ਥੋੜੀ ਦਿੱਕਤ ਆਉਂਦੀ ਹੋਣੀ ਗਰਮੀ ਵਗੈਰਾ?
गर्मी में मच्छर की दिक्कत है थोड़ा, और कोई दिक्कत कोई दिक्कत नहीं, हवा चलती है सामने गर्मी में।
ਅੱਛਾ, ਮੱਛਰ ਵਗੈਰਾ ਨਾ। ਸਾਨੂੰ ਬਾਬਾ ਜੀ ਵਧੀਆ ਲੱਗਿਆ ਬਹੁਤ। ਹਰ ਕਿਸੇ ਨੂੰ ਡਰ ਲੱਗੂਗਾ, ਕੋਈ ਸੱਪ ਆ ਸਕਦਾ, ਜਾਨਵਰ ਆ ਸਕਦਾ, ਜਿੱਥੇ ਤੁਸੀਂ ਇਕੱਲੇ ਬੈਠੇ।
यहीं घूमते हैं, अभी इधर घूमते ना, उसके बाद हम दिखाई नहीं दिया। हम घूमते रहते हैं इधर। ये सब उसी की है महाराज, सब।
हाँ जी।
वही आता सांप के रूप में, कोई उसी के रूप में, कोई
ਹਾਂਜੀ, ਨਹੀਂ, ਉਹ ਤਾਂ ਹੈ ਹੀ ਆ, ਸਾਰੀ ਉਹਦੀ ਸ੍ਰਿਸ਼ਟੀ ਸਾਰੀ ਉਹਦੀ ਆ ਜੀ, ਉਸ ਹਿਸਾਬ ਨਾਲ ਆਪਣੇ। ਤੇ ਫਿਰ ਖਾਣਾ ਵਗੈਰਾ ਤੁਸੀਂ ਆਪੇ ਹੀ ਬਣਾਉਂਦੇ ਜੀ ਜਾਂ ਬਣਿਆ ਹੋਇਆ ਚੁੱਲ੍ਹਾ ਵਗੈਰਾ ਇੱਥੇ ਸਾਰਾ?
ਉਹ ਰੱਖਿਆ ਚੁੱਲ੍ਹਾ, ਖਿਚੜੀ ਬਣਾते हैं एक टाइम, ਚੌਲ ਤੇ ਜਾਂ ਦਾਲ।
ਅੱਛਾ, ਚੌਲ ਖਿਚੜੀ ਵਗੈਰਾ ਖਾਂਦੇ ਤੁਸੀਂ ਜ਼ਿਆਦਾ, ਹਨਾ? ਠੀਕ ਆ ਬਾਬਾ ਜੀ।
मैं थोड़ी चाय बनाता हूँ।
ਨਹੀਂ, ਨਹੀਂ ਬਾਬਾ ਜੀ, ਬਸ ਤੁਹਾਡੇ ਨਾਲ ਗੱਲਬਾਤ ਹੋ ਗਈ ਤੇ ਇੱਕ ਸਕੂਨ ਮਿਲਿਆ ਗੱਲਬਾਤ ਕਰਕੇ, ਇੰਨਾ ਹੀ ਬਹੁਤ ਆ। ਹੁਣ ਅਸੀਂ ਤੁਹਾਨੂੰ ਖੇਚਲ ਥੋੜ੍ਹਾ ਦੇਣੀ ਆ ਜੀ। ਚਾਹ ਤੁਸੀਂ ਦੱਸੋ, ਅਸੀਂ ਤੁਹਾਡੀ ਕੀ ਸੇਵਾ ਕਰੀਏ?
ਨਹੀਂ, ਸੇਵਾ।
ਹੁਣ ਤੁਹਾਡੇ ਤੋਂ ਸੇਵਾ ਥੋੜ੍ਹਾ ਕਰਾਉਣੀ ਜੀ ਅਸੀਂ।
ਦਰਸ਼ਨ ਹੋ ਗਏ, ਸੇਵਾ।
ਹਾਂਜੀ, ਤੇ ਤੁਸੀਂ ਸਾਨੂੰ ਚਾਹ ਪਾਣੀ ਦਾ ਪੁੱਛਿਆ, ਬਹੁਤ ਵਧੀਆ ਲੱਗਾ ਜੀ। ਤੇ ਤੁਸੀਂ ਦੱਸੋ, ਤੁਹਾਡੀ ਕੀ ਸੇਵਾ ਕਰੀਏ ਅਸੀਂ?
ਸੇਵਾ, ਸੇਵਾ, हमें आपके दर्शन हो गए।
ਇਸ ਕਲਯੁੱਗ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲਣੀਆਂ ਬਹੁਤ ਜ਼ਿਆਦਾ ਮੁਸ਼ਕਲ ਆ। ਤੇ ਹੁਣ ਅਸੀਂ ਵਾਪਸ ਚੱਲੇ ਆਂ ਕਿਉਂਕਿ ਕਾਫੀ ਟਾਈਮ ਹੋ ਗਿਆ ਆ। ਤੇ ਹੁਣ ਵੀਡੀਓ ਦੀ ਸਮਾਪਤੀ ਕਰਦੇ ਆਂ। ਆਸ ਕਰਦੇ ਆਂ ਕਿ ਤੁਹਾਨੂੰ ਇਹ ਵੀਡੀਓ ਸਾਡੀ ਵਧੀਆ ਲੱਗੀ ਹੋਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤਾਂ ਕਿ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਅੱਜ ਵੀ ਇਸ ਤਰ੍ਹਾਂ ਦਾ ਟਾਈਮ ਹੈਗਾ ਆ ਕਿ ਜੰਗਲਾਂ ਦੇ ਵਿੱਚ ਫਕੀਰ ਬਾਬੇ ਰੱਬ ਦਾ ਨਾਂ ਲੈਂਦੇ ਆ। ਚਲੋ, ਧੰਨਵਾਦ।